ਦੋਗੇ ਬੱਸ ਤੇ ਸੀ ਉਹਨੇ 5 5 ਦਿਨ ਭਲਾ ਮਾਰ ਯਾਰ ਮੈਨੂੰ 20 ਮਿੰਟ ਦੇ ਦੇ ਉਹ ਕਿ ਜਾਓ ਅੱਗੇ ਮੈਂ ਤਾਂ ਪਹੁੰਚ ਗਿਆ 7:00 ਵਜੇ 8:00 ਵਜੇ ਸੂਰਜ ਸੰਗਾ ਹਾਂ ਬਾਈ ਘਟਾ ਪਿਆ ਬੱਦਰੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਮਸਲਾ ਬਹੁਤ ਜਿਆਦਾ ਨਹੀਂ ਆ ਸ਼ਹਿਰ ਦਾ ਐਸੇ ਜਾਨ ਤੋਂ ਕੋਈ ਨਾ ਬੋਲਦਾ ਵਾਹ ਵਾਹ ਪਾ ਰਹੀ ਆ ਆਪਾਂ ਕੱਲ ਖੁੱਦ ਬੋਲ ਕੇ ਆਇਆ ਸੀ ਮੈਂ ਇਹਨਾਂ ਦੇ ਵਾਹ ਵਾਹ ਪਾਉਣ ਤੋਂ ਰੋਕਿਆ ਜਾਵੇ ਆਪਾਂ ਕਾਮਜਾਬੀ ਹੋਏ ਕਿਉਂਕਿ ਚੱਕੀ ਮਲਕ ਸਿੰਘ ਵਾਲੇ ਤੋਂ ਲੈ ਕੇ ਹਰਿਕੇ ਪੱਤਨ ਤੱਕ ਆਪਾਂ ਦਫਾਫਾ ਰੋਕ ਰਹੇ ਇਹ ਉਸ ਤੋਂ ਵੀ ਕਿਤੇ ਜ਼ਿਆਦਾ ਗੰਭੀਰ ਮਸਲਾ ਹੈ ਜਿਹੜੇ ਜ਼ਿਲ੍ਹੇ ਲੁਧਿਆਣੇ ਤੋਂ ਲੈ ਕੇ ਫਰੋਹੇਪੁਰ ਫਰੀਦਕੋਟ ਆ ਮਕਸਰਾ ਹਵਰ ਫਾਲਕਾ ਦਾ ਏਰੀਆ ਸਾਰਾ ਏਰੀਆ ਇਹ ਪੂਰਾ ਸਤਲੁਜ ਦਾ ਪਾਣੀ ਪੀਂਦਾ ਤੇ ਸਤਲੁਜ ਦੇ ਵਿੱਚ ਪਿਛਲੇ 30 40 ਸਾਲ ਤੋਂ ਲਗਾਤਾਰ ਜ਼ਹਿਰਾ ਪਾਈਆਂ ਜਾੜੀਆਂ ਜਿਹੜੀਆਂ ਡਾਈੰਗ ਫੈਕਟਰੀਆਂ ਹੰਦ ਰੰਗਣ ਵਾਲੀਆਂ ਫੈਕਟਰੀਆਂ ਨੇ ਪੂਰੇ ਯੂਰਪ ਤੇ ਬੰਦ ਆ ਪੂਰੇ ਲਖਣ ਭਾਰਤ ਤੇ ਬੰਦ ਆ ਉਥੋਂ ਦੀਆਂ ਹਾਈ ਕੋਰਟਾਂ ਨੇ ਬੰਦ ਕੀਤੀਆਂ ਹੋਈਆਂ ਨੇ ਇੰਗਲੈਂਡ ਕੈਨੇਡਾ ਅਮਰੀਕਾ ਤੇ ਬੰਦ ਆ ਪਰ ਉਹ ਪੰਜਾਬ ਦੀ ਧਰਤੀ ਦੇ ਉੱਤੇ ਲੁਧਿਆਣਾ ਦੇ ਵਿੱਚ 1 2 10 ਪੀਨ ਸੰਕੜੇ ਦੀ ਗਿਣਤੀ ਉਹਨਾਂ ਦੀ ਜਿਹੜੀਆਂ ਆਨਰੰਗਨ ਵਾਲੀਆਂ ਕਾਰਖਾਨੇ ਆ ਉਹਨਾਂ ਦੀ ਉੱਥੇ ਗਿਣਤੀ ਹੈ ਮੈਂ ਤੁਹਾਨੂੰ ਪਹਿਲਾਂ ਇੱਕ ਬੇਨਤੀ ਕਰੂੰਗਾ ਵੀ ਤੁਸੀਂ ਸਾਰੇ ਥੋੜੇ ਮੈਂ ਇਸੇ ਅਸੇ 80 ਦੇ ਏਰੀਏ 'ਚ ਆਇਆ ਮੁੰਡੇ 35 ਫੁੱਟ ਤੋਂ ਲੈ ਕੇ 1700 ਫੁੱਟ ਤੱਕ ਦੱਸਿਆ ਗਿਆ ਕਿ ਪਾਣੀ ਥੱਲੇ ਮੜਾ ਮੜਾ ਚੰਗਾ ਮਾੜਾ ਪਾਣੀ ਹੈ ਇਹ ਏਰੀਆ ਜੇ ਮਾੜਾ ਮੋਟਾ ਆਵਾਦ ਹੋਇਆ ਬਹਾਲ ਹੋਇਆ ਤਾਂ ਨਹਿਰੀ ਪਾਣੀ ਕਰਕੇ ਹੋਇਆ ਪਰ ਉਹ ਨਹਿਰਾ ਜ ਵੀ ਜ਼ਹਿਰ ਪਾ ਦਿੱਤੀ ਗਈ ਆ ਗਲੀਪੁਰ ਪਿੰਡ ਜਿੱਥੇ ਬੁੱਢਾ ਦਰਿਆ ਆ ਕੇ ਸਤਲੁਜ ਵਿੱਚ ਪੈਂਦਾ ਉਥੇ ਉਥੇ ਤੁਸੀਂ ਜੇ 10 ਮਿੰਟ ਖੜ ਵੀ ਜਾਓ ਨਾ ਜਾ ਕੇ ਬੁੱਢੇ ਦਰਿਆ ਦੇ ਉੱਤੇ ਤਾਂ ਉਹਦੇ ਵਿੱਚੋਂ ਇੰਨੀਆਂ ਗੰਸਾਂ ਦੀ ਜ਼ਹਿਰ ਚੜਦੀ ਆ ਬੰਦੇ ਨੂੰ ਖਾਂਗ ਮਜਦਾ ਅੱਖਾਂ ਮਜਦੀਆਂ ਚਮੜੀ ਤੇ ਖੋਤਰਣ ਲੱਗ ਜਾਂਦੀ। ਅਸੀਂ ਗਾਉਂਸਪੁਰੇ ਪਿੰਡ ਖੜੇ ੁੱਡੇ ਦਰਿਆ ਦੇ ਉੱਤੇ ਆ ਬੁੱਢਾ ਨਾਲਾ ਬਣ ਗਿਆ ਜਿਹੜਾ ਦਰਿਆ ਤਾਂ ਰਹਿ ਹੀ ਨਹੀਂ। ਉਹ ਸਮਾਂ ਸੀ ਉਹ ਦਰਿਆ ਹੁਣ ਇਹ ਲੋਕ ਪਾਣੀ ਪੀਂਦੇ ਸੀ ਉਹਦਾ। ਉਹ ਬੁੱਢੇ ਨਾਲੇ ਦੇ ਉੱਤੇ ਇੱਕ ਫੈਕਟਰੀ ਲੱਗੀ ਆ ਗਾਉਂਸਪੁਰੇ ਪਿੰਡ ਆ। ਅਸੀਂ ਪਿੰਡ ਨਾਲ ਗੱਲਾਂ ਕਰ ਰਹੇ ਆ ਇੱਕ ਚੌਕੀਦਾਰ ਆਇਆ ਉੱਥੇ। ਜਿਹੜਾ ਫੈਕਟਰੀ 'ਚ ਲੱਗਿਆ ਹੋਇਆ। ਉਹ ਕਹਿੰਦਾ ਬਾਈ ਮੈਂ 15 ਸਾਲ ਤੋਂ ਚੌਕੀਦਾਰਾ ਕਰਦਾ ਇੱਥੇ। ਆਹ ਫੈਕਟਰੀ ਦੇ ਗੇਟ ਲੱਗਿਆ ਹੋਇਆ ਲੋਹੇ ਦਾ ਸਰਗੇ ਦਾ ਕਹਿੰਦਾ ਆ ਜਦੋਂ ਪੁਰੇ ਦੀ ਹਵਾ ਵਗਦੀ ਹੈ ਨਾ ਆ ਜਿੰਨਾ ਕੈਮੀਕਲ ਉੱਡ ਕੇ ਫੈਕਟਰੀ ਦੇ ਗੇਟ ਤੇ ਪੈਂਦਾ ਉਹ ਗੇਟ ਲੋਹਾ ਵੀ ਇਹ ਕੈਮੀਕਲ ਨੇ ਗਾਉਲ ਤਾ ਆ ਅਗਸਤ ਦਾ ਮਹੀਨਾ 1945 ਦੇ ਵਿੱਚ ਜਾਪਾਨ ਦੇ ਦੋ ਵੱਡੇ ਸ਼ਹਿਰ ਹੀਰੋਸ਼ੀਮਾ ਦੇ ਨਾਗਾਸਾਕੀ ਤੇ ਦਮ ਸੱਟੇ ਗਏ ਉਹਦਾ ਅਸਰ ਅੱਜ ਤੱਕ ਵੀ ਦਿਖਦਾ ਉੱਥੇ ਅੱਜ ਵੀ ਜੀਵਨ ਸੰਭਵ ਨਹੀਂ ਹੈਗਾ ਤੇ ਜਿਹੜਾ ਕੈਮੀਕਲ ਜਿਹੜਾ ਜਰਨੀਅਮ ਆ ਜਿੰਨੇ ਹੈਵੀ ਮੈਟਲ ਜਿੰਨੇ ਪਾਰੇ ਵਰਗੀਆਂ ਧਾਤਾਂ ਪਾਣੀ ਚ ਪਾਤੀਆਂ ਚਾਹੇ ਦਰਿਆਵਾਂ ਚ ਪਾਤੀਆਂ ਚਾਹੇ ਧਰਤੀ ਹੇਠਾਂ ਪਾਤੀਆਂ ਵੱਡੇ ਵੱਡੇ ਬੋਰ ਕਰਕੇ ਧਰਤੀ ਹੇਠਾਂ ਪਾਣਾ ਜਾ ਰਹੀਆਂ ਨੇ ਆਪਾਂ ਦਰਿਆਵਾਂ ਦਾ ਪਾਣੀ ਲੜਪੜ ਕੇ ਸਾਫ਼ ਕਰ ਲਾਂਗੇ ਜਿਹੜਾ ਜ਼ਹਿਰ ਧਰਤੀ ਹੇਠਾਂ ਪਾਤਾ ਪੱਤਨਾ ਚ ਰਲਾਤਾ ਉਹ ਆਪਾਂ ਸਾਫ਼ ਕਿਵੇਂ ਕਰ ਲਾਂਗੇ ਉਹਦਾ ਹਜ਼ਾਰਾਂ ਸਾਲ ਵੀ ਸਾਫ਼ ਹੋਣਾ ਜਿੰਨੀਆਂ ਵੱਡੀਆਂ ਫੈਕਟਰੀਆਂ ਨੇ ਜੀਰੇ ਕੀ ਹੋਇਆ ਸੀਗਾ ਜੋ ਉਹਨਾਂ ਲੋਕਾਂ ਦੇ ਪਸ਼ੂ ਮਰਨ ਲੱਗ ਗਏ ਲੋਕ ਮਰਨ ਲੱਗ ਗਏ ਉਦੋਂ ਉੱਠ ਕੇ ਲੋਕ ਖੜੇ ਹੋਏ ਐਮਜਦੀ ਰਿਪੋਰਟ ਹੈ ਐਮਜਦੀ ਕਿ ਦਸਾਂ ਸਾਲਾਂ ਤੋਂ ਛੋੜੇ ਬੱਚੇ ਪੈਦਾ ਹੁਣ ਹਟ ਜਾਣਿਆ ਜਿਹੜਾ ਪਾਣੀ ਅੱਜ ਪੰਜਾਬ ਪੀ ਰਿਹਾ ਆ ਸਤਲੁਜ ਜਿਹੜੇ ਸਤਲੁਜ ਦਾ ਪਾਣੀ ਲੈ ਕੇ ਦਸ਼ਮੇਸ਼ਪਤਾਨੇ ਖੰਡੇ ਬਾਟੇ ਦੀ ਪਹੁੰਚਾਈ ਸੀ ਉਹ ਪਾਣੀ ਅੱਜ ਦੇਖੋ ਜਿਹੜੀ ਨੂੰ ਗਰਬਾਣੀ ਜਿਹੜੇ ਪਾਣੀ ਨੂੰ ਪਵਨ ਗੁਰੂ ਪਾਣੀ ਦਾ ਪਿਓ ਦਾ ਦਰਜਾ ਕਰਵਾਣੀ ਦਿੱਤਾ ਗਿਆ ਪਉਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਪਹਿਲਾ ਪਾਣੀ ਜਿਉ ਅੱਜ ਤਹਰਾ ਸਭ ਕੁਝ ਇਹ ਪਾਣੀ ਆ ਦਾ ਜੀਵਨ ਆ ਉਹ ਪਾਣੀ ਜ਼ਿਆਰ ਬਣ ਗਿਆ ਸੋ ਇਸ ਲਈ ਅੱਜ ਸਾਨੂੰ ਲੋੜ ਆ ਕਿ ਅਸੀਂ ਆਪਣੀਆਂ ਨਸਲਾਂ ਨੂੰ ਬਚਾਉਣ ਲਈ ਆਪਣੇ ਆਪ ਨੂੰ ਬਚਾਉਣ ਲਈ ਆਹ ਤਰ੍ਹਾਂ ਗਾਲੇ ਪਿੰਡ ਗਏ ਸੀ ਉੱਥੇ ਜਿਹੜਾ ਬੱਚਾ ਜੰਮਦਾ ਪਾਹ ਜੰਮਦਾ ਮਾੜੀ ਮੁਸਤਫਾ ਪਰੰਦੇ ਨੇ 60% ਲੋਕਾਂ ਨੂੰ ਕਾਲਾ ਪੀਲਿਆ ਹੋ ਗਿਆ ਆ ਸਾਰੀ ਧਰਤੀ ਨੂੰ ਵੀ ਕੈਂਸਰ ਹੋ ਗਿਆ ਇੱਥੇ ਪਾਣੀ ਲੱਗਦਾ ਧਰਤੀ ਨੂੰ ਵੀ ਮੱਛੀਆਂ ਜਿਹੜਾ ਸੜਚ ਹੋਈ ਆ ਹਰੀਕੇ ਪੱਤਣ ਉਹ ਮੱਛੀਆਂ ਨੂੰ ਵੀ ਕੈਂਸਰ ਹੋ ਗਿਆ ਸਾਡੇ ਨਾਲੋਂ ਤਾਂ ਯਾਰ ਇੱਕ ਪੰਛੀ ਇੱਕ ਜਾਨਵਰ ਵੀ 1000 ਗੁਣਾ ਚੰਗਾ ਆ ਤੁਸੀਂ ਦੇਖਿਓ ਕਦੇ ਆਪਾਂ ਟਿਰੀਂ ਅੰਡੇ ਤੇਰੀ ਬੈਠੀ ਹੁੰਦੀ ਐ ਆਪਾਂ ਨੇੜੇ ਜਾਂਦੇ ਆ ਕੋਈ ਕੁੱਤਾ ਬਿੱਲਾ ਜਾਂਦਾ ਕਦਰ ਜਿਹੜੀ ਸਰਚ ਫੰਗ ਮਾਰਨ ਆਉਂਦੀ ਹੈ ਘੁੱਗੀ ਆਂਡੇ ਦਿੰਦੀ ਆ ਬੱਚੇ ਕੱਢਦੀ ਆ ਕਾਂ ਆਉਂਦਾ ਚੱਕ ਲੈ ਜਾਣ ਦੀ ਕੋਸ਼ਿਸ਼ ਕਰਦਾ ਘੁੱਗੀ ਜੀ jaan ਲਾ ਦਿੰਦੀ ਆ ਆਪਣੇ ਬੱਚਿਆਂ ਆਪਣੇ ਆਂਡਿਆਂ ਨੂੰ ਬਚਾਉਣ ਲਈ ਅਸੀਂ ਤਾਂ ਇਨਸਾਨ ਆ ਯਾਰ ਜਵਾਨ ਵੀ ਲੱਗੀ ਆ ਦਿਮਾਗ ਵੀ ਹੈਗਾ ਗਿਆਨ ਵੀ ਹੈਗਾ ਚੰਗੇ ਮਾਰੇ ਦੀ ਸਮਝ ਵੀ ਹੈਗੀ ਆ ਪਰ ਅਸੀਂ ਅੱਜ ਆਪਣੀਆਂ ਲਾਦਾਆਂ ਨੂੰ ਆਪਣੇ ਜਵਾਕਾਂ ਨੂੰ ਮੌਤ ਦੇ ਮੂੰਹ ਧੱਕ ਰਹੇ ਦੱਖਣ ਦਾ ਮੇਰਾ 100 ਕਿਲੋਮੀਟਰ ਪਿੰਡ ਐ ਇਥੋਂ ਨਾ ਮੈਂ ਸੋਡੇ ਚੋਣ ਲੜਨੀ ਇੱਥੇ ਆ ਕੇ ਫਰੀਦਕੋਟ ਚ ਮੈਂ ਪਹਿਲਾਂ ਵੀ ਆਇਆ ਸੀ ਤੁਹਾਡੇ ਪਿੰਡਾਂ ਚ ਮੈਂ ਪਿੰਡਾਂ ਜਾਂਨਾ ਮੈਂ ਗੁਰਦੁਆਰੇ ਚ ਬੋਲਦਾ ਹੁੰਨਾ 50 50 ਬੰਦੇ ਗੁਰਦੁਆਰੇ ਦੇ ਬਾਹਰ ਚ ਬੈਠੇ ਤਾਸ਼ ਖੇਡਦੇ ਹੁੰਦੇ ਆ ਉੱਠ ਕੇ ਅੰਦਰ ਨਹੀਂ ਹੁੰਦੇ ਸੁਣਨੇ ਵੀ ਨਹੀਂ ਉਹਦੇ ਬੰਦਾ ਕਹਿਣ ਕੀ ਆਇਆ ਆਪਾਂ ਆਰੋ ਲਾ ਲੇ ਫਿਲਟਰ ਲਾ ਲੇ ਘਰਾਂ ਚ ਉਹ ਫਿਲਟਰ ਵਾਲਾ ਪਾਣੀ ਉਦੋਂ ਵੀ ਮਾੜਾ ਹੈ ਉਹ ਜਿੰਨਾ TDS ਚਾਹੀਦਾ ਪਾਣੀ 'ਚ ਜਿੰਨਾ ਲੋੜੀ ਦਾ ਤੱਤ ਚਾਹੀਦਾ ਪਾਣੀ 'ਚ ਉਹ ਕੱਢ ਦਿੰਦਾ ਹੈ 50 50 ਸਾਲ ਦੇ ਬੰਦਿਆਂ ਦੇ ਗੋਡੇ ਪੈਣ ਲੱਗੇ ਸਟੀਲ ਦੇ ਨਵੇਂ ਉਮਰ ਤੋਂ ਪਹਿਲਾਂ ਬੰਦੇ ਬੁੱਢੇ ਹੋਣ ਲੱਗੇ ਧੌਲੇ ਆਉਣ ਲੱਗੇ ਅੱਖਾਂ 'ਚ ਨਿਗਾਹ ਘਟ ਗਈ ਦੰਦ ਗਾਲਣ ਲੱਗੇ ਉਹ ਆਰੋ ਦਾ ਪਾਣੀ ਦੀ ਮੰਗ ਤੇ ਆਰੋ ਵਾਲਾ ਪਾਣੀ ਉਹ ਪੀਣ ਯੋਗ ਨਹੀਂ ਧਰਤੀ ਹੇਠਲਾ ਪਾਣੀ ਉਹ ਪਾਣੀ ਪੀਣ ਯੋਗ ਨਹੀਂ ਨਹਿਰੀ ਪਾਣੀ ਦਰਿਆਵਾਂ ਦਾ ਪਾਣੀ ਉਹ ਪੀਣ ਯੋਗ ਨਹੀਂ ਤੇ ਪਾਣੀ ਸ਼ੀਵਾਂ ਦੇ ਖਿੜਾ ਤੜਕੇ ਉੱਠਦੇ ਹਾਂ ਕਿਆ ਧਰਦੇ ਹਾਂ ਕਾਹਦੇ ਨਾਲ ਪਾਣੀ ਆਟਾ ਕੁੰਨਦੇ ਹਾਂ ਦਾਲ ਸਾਬ ਜੀ ਧਰਦੇ ਹਾਂ ਪਸ਼ੂਆਂ ਨੂੰ ਪਿਆਉਣੇ ਹਾਂ ਆਪ ਪੀਣੇ ਹਾਂ ਫਸਲਾਂ ਨੂੰ ਲਾਉਣੇ ਹਾਂ ਤਾਂ ਪਾਣੀ ਹੈ ਦੋ ਦਿਨ ਪਾਣੀ ਦਾ ਮਿਲੇ ਬੰਦਾ ਮਰ ਜਾਂਦਾ ਮਹੀਨਾ ਰੋਟੀ ਨਾ ਖਾਓ ਬੰਦਾ ਤਾਂ ਨਹੀਂ ਮਰਦਾ ਪਾਣੀ ਦੀ ਇੰਨੀ ਕੀਮਤ ਆ ਪਰ ਆਪਾਂ ਆ ਪਵਾਤ ਮਾਨ ਮਰ ਗਏ ਗਰਦੇ ਸੇਖੋਂ ਵਰਗੇ ਕੁਲਤਾਰ ਸੰਧ ਮਾਰ ਗਏ ਆ ਸਾਡੇ ਨਾਲ ਉਹਦੇ ਬੁੱਢੇ ਦਰਿਆ ਤੇ 16 ਤੋਂ ਜਾਂਦੇ ਆ 16 ਤੋਂ ਜਾਣ ਲੱਗੇ ਫਿਰ ਵੀਡੀਓ ਬੜਾ ਬੜਾ ਪਾਉਂਦੇ ਹੁੰਦੇ ਸੀ ਵੀ ਆ ਦੇਖੋ ਲੋਕਾਂ ਨੂੰ ਯਾਰ ਦੇ ਕੇ ਮਾਰਦਾ ਅੱਜ ਇਹਨਾਂ ਦਾ ਐਮਐਲਏ ਗੋਗੀ ਲੁਧਿਆਣੇ ਵਾਲਾ ਇਹਨਾਂ ਦਾ ਐਮਐਲਏ ਬੱਗਾ ਲੁਧਿਆਣੇ ਤੋਂ ਪੱਪੀ ਪ੍ਰਾਸਰ ਦਾ ਐਮਐਲਏ ਸ਼ਰੇ ਆਮ ਡਾਈਂਗ ਫੈਕਟਰੀਆਂ ਦੇ ਹੱਕ 'ਚ ਖੜੇ ਆ ਵੀ ਇਹਦਾ ਵਿਚਾਰੇ ਆ ਇਹਨਾਂ ਦਾ ਕੀ ਕਸੂਰ ਆ ਮੈਂ ਇਹਨੂੰ ਇੱਕ ਗੱਲ ਕਹੀ ਸੀ ਮੈਂ ਤੁਸੀਂ ਕਹਿੰਨਾ ਕਸੂਰ ਨਹੀਂ ਤੁਹਾਨੂੰ ਬੁੱਢੇ ਦਰਿਆ 'ਚੋਂ ਨਹੀਂ ਸਤਲੁਜ ਦੇ ਵਿੱਚੋਂ ਜਿੱਥੋਂ ਬੁੱਢਾ ਦਰਿਆ ਪੈਂਦਾ ਸਤਲੁਜ ਉਦੋਂ 20 ਮੀਲ ਅੱਗੇ ਜਾ ਕੇ ਤੁਹਾਨੂੰ ਮੈਂ ਗਲਾਸ ਨਹੀਂ ਪਿਉਂਦਾ ਘੁੱਟ ਨਹੀਂ ਪਿਉਂਦਾ ਇੱਕ ਬੂੰਦ ਪਾਣੀ ਦੀ ਪੀਉਂਗਾ ਫੀਕੇ ਦਿਖਾਓ ਪੰਜਾਬ ਦੇ ਤਿੰਨ ਐਮਪੀ ਰਾਸਵਾ ਲੋਕ ਸਭਾ ਮੈਂਬਰ ਸਤਨਾਮ ਸਿੰਘ ਸੰਧੂ ਚਰਨਜੀਤ ਚੰਨੀ ਤੇ ਇੱਕ ਬੰਦਾ ਹੋਰ ਤਿੰਨ ਬੰਦਿਆਂ ਨੇ ਪਾਰਲੀਮੈਂਟ ਅਵਾਜ਼ ਉਠਾਈ ਆ ਵੀ ਬੁੱਢਾ ਦਰਿਆ ਸਾਡੇ ਲੋਕਾਂ ਨੂੰ ਮਾਰ ਰਿਹਾ ਤੇ ਰਾਜਾ ਬੜੈਂਕੀ ਕਹਿੰਦਾ ਉੱਥੇ ਜਾ ਕੇ ਕਿ ਫੈਕਟਰੀਆਂ ਲੱਗਣੀਆਂ ਚਾਹੀਦੀਆਂ ਲਾਨਤਾ ਪਾ ਹੋਏ ਜੇ ਲੋਕਾਂ ਨੂੰ ਧੰਨਵਾਦ ਕਰੋ ਜਿਹੜੇ ਸਾਡੀ ਆਵਾਜ਼ ਬੁਲੰਦ ਕਰਦੇ ਮੇਰਾ ਕੋਈ ਲਾਭ ਨਹੀਂ ਕੋਈ ਮਫਾਦ ਨਹੀਂ ਆ ਉਹ ਨਿੱਜ ਨਹੀਂ ਮੇਰਾ ਹੈਗਾ ਤੁਹਾਡੇ ਲੋਕਾਂ ਨਾਲ ਵੀ ਮੈਂ ਟੜਕੇ ਦਾ ਲੱਗਿਆ ਤੁਹਾਡੇ ਨਾਲ ਚਾਰ ਪੰਜ ਪਿੰਡ ਹੋਰ ਪਏ ਆ ਮੈਨੂੰ 10 ਵਜਣੇ ਰਾਤ ਦੇ ਮੈਂ ਰੋਜ਼ ਆਪਣਾ ਪਿੰਡ ਆਪਣਾ ਘਰ ਛੱਡ ਕੇ ਆਪਣੇ ਜਵਾਰ ਚਲੇ ਛੱਡ ਕੇ ਤੁਰਿਆ ਫਿਰਦਾ ਕਦੇ ਉਹ ਫਤੇਗੰਬ ਸਾਹਿਬ ਜਾ ਕੇ ਲੱਤਾਂ 26000 ਰਾਤ ਉਹਦੇ ਪਟਿਆ ਗਿਆ ਐਨਜੀਟੀ ਦੇ ਹੁਕਮਾਂ ਦੇ باوجود ਆਡਰਾਂ ਦੇ باوجود ਸਰਕਾਰ ਨੇ 26 ਹਜ਼ਾਰ درخت ਪੜਤਾ ਛੜਕਾ ਉੱਥੇ ਵੀ ਲੋਕਾਂ ਕੋਲ ਗਿਆ ਮਖਿਆ ਆਜ ਉੱਠ ਕੇ ਲੜ ਗਏ ਪਿੱਛੇ ਨੂੰ ਹਟ ਗਏ ਮੇਰਾ ਕੀ ਲਾਲਚਾ ਮੇਰਾ ਇਸ ਕੋਈ ਲਾਲਚਾ ਪਿੱਛੇ ਪੰਜਾਬ ਜਾਂਦਾ ਰਹੂਗਾ ਇਹ ਧਰਤੀ ਜਾਂਦੀ ਆ ਪਾਣੀ ਜਾਂਦਿਆ ਹਵਾਵਾਂ ਜਾਂਦੀਆਂ ਨੇ ਇਹ ਬੋਲੀਆਂ ਜਾਂਦੀਆਂ ਨੇ ਇਹ ਲੋਕ ਜਾਂਦੇ ਆ ਪਾਣੀ ਵਿੱਚ ਆਪਾਂ ਸਮਾਜਿਕ ਪ੍ਰਾਣੀ ਐ ਆਪਾਂ ਸਮੂਹਿਕ ਪ੍ਰਾਣੀ ਐ ਜੇ ਸਮਾਜ ਜਾਂਦਾ ਆਂਡ ਗਮਾਡ ਜਾਂਦਾ ਆਲਾਦਾਲਾ ਜਾਂਦਾ ਅਸੀਂ ਤਾਂ ਜਾਂਦੇ ਰਹਿੰਦੇ ਜੇ ਚਾਰ ਸਪੇਹਰਾ ਮਰ ਗਿਆ ਤੁਹਾਡੇ ਪਿੰਡ ਦੇ ਆਲੇ-ਦਾਲੇ ਪਿੰਡ ਮਰ ਗਏ ਤੁਸੀਂ ਜਾਂਦੇ ਰਹੋਗੇ ਸੁੜ ਜਾਂਡ ਗਮਾਡ ਖਤਮ ਹੋ ਗਿਆ ਤੁਸੀਂ ਜਾਂਦੇ ਰਹੋਗੇ ਨਾ ਮੇਰਾ ਲਾਲਸਰ ਪੈਨਾ ਮੈਂ ਤਾਂ ਕਰਕੇ ਦਿਨ ਰਾਤ ਤੁਰਿਆ ਫਿਰਦਾ ਵੀ ਨਹੀਂ ਯਾਰ ਬਾਹਲੇ ਬੰਦੇ ਨਰਾਸ਼ ਹੋ ਜਾਂਦੇ ਆ ਛੱਡ ਪਰੇ ਆਪਾਂ ਕੀ ਲੈਣਾ ਮੈਂ 22 ਚੋਂ ਲੜੀ ਹਰਾਤਾ ਲੋਕਾਂ ਨੇ 24 ਚ ਲੜੀ ਹਰਾਤਾ ਲੋਕਾਂ ਨੇ ਮਾ ਕੋਈ ਗੱਲ ਨਹੀਂ ਜਿੱਤਾਂ ਹਾਰਾਂ ਜ਼ਿੰਦਗੀ ਚੱਲਦੀਆਂ ਰਹਿੰਦੀਆਂ ਪਰ ਮੈਂ ਆਪਣੇ ਘਰੇ ਹੀ ਟਿੱਕੇ ਬੈਠਾ ਮੈਂ ਆਜੇ ਵੀ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਜਗਾ ਰਿਹਾ ਵੇ ਉੱਠ ਖੜੋ ਲੋਕੋ ਓਏ ਤੁਸੀਂ ਮਰ ਰਹੇ ਹੋ ਘਰਾਂ ਦੇ ਕੁੰਡੇ ਲਾ ਕੇ ਦਰਵਾਜ਼ੇ ਭੇੜ ਕੇ ਪਾਣੀ ਪੀ ਕੇ ਬੈਸੀ ਮਰ ਜਾਣੀ ਬਹੁਤੀ ਜਵਾਨੀ ਪੰਜਾਬ ਛੱਡ ਕੇ ਬਾਹਰ ਨੂੰ ਭੱਜ ਗਈ ਆ ਜਮੀਨਾਂ ਵੇਚ-ਵੇਚ ਭੱਜੀ ਜਾਂਦੇ ਆ ਆ ਤਰਤੀ ਨਹੀਂ ਮਿਲਦੀ ਕਿਤੇ ਜਮੀਨਾਂ ਨਹੀਂ ਮਿਲਣੀਆਂ ਯਾਦ ਰੱਖਿਓ ਖੜ ਜੋ 28 ਤੱਕ ਜਿਦੇ ਲੰਘੇ ਖੁੱਲ ਗਏ ਬਾਰਡਰ ਖੁੱਲ ਗਏ ਸਰਕੂਟ ਖੁੱਲ ਗਿਆ ਸੋਡੀ ਧਰਤੀ ਦੇ ਉੱਤੇ ਕਈ ਕੁੜਾ ਨੂੰ ਗੱਲਾ ਨਹੀਂ ਮਿਲਣਾ ਇੱਥੇ ਕਿ ਜਿਹੜੇ ਅੱਜ ਆਪਾਂ ਲੱਖਾਂ ਦੇ ਭਾਅ ਵਿੱਚ ਕੇ ਭੱਜਦੇ ਆ ਬਹੁਤੀ ਜਵਾਨੀ ਭੱਜ ਗਈ ਜ਼ਮੀਨਾਂ ਵੇਚ ਕੇ ਭੱਜ ਗਏ ਘਰ-ਬਾਰ ਵੇਚ ਛੱਡ ਕੇ ਭੱਜ ਗਏ ਬਹੁਤ ਇਹਨੂੰ ਜਿੱਟੇ ਨੇ ਮਾਰ ਲੈਣਾ ਜਿੱਕੇ ਲਾਲਾ ਮਰੀ ਜਾਂਦੇ ਆ ਜਿਹੜੇ ਮਾੜੇ ਮੁੰਡੇ ਵੱਜਣਗੇ ਉਹਨੂੰ ਆਪਾਂ ਪਾਣੀ ਮਾਰ ਦੂਗਾ ਇਸ ਕਰਕੇ ਇਹ ਕਦਮ ਚੱਕਿਆ ਖੱਕੇ ਵੀ 16 ਤੋਂ ਲੈ ਕੇ ਲੜਦੇ ਆ ਰਹੇ ਆ ਗੁਰਪ੍ਰੀਤ ਸਿੰਘ ਚੰਦਵਾਜਾ ਥੋੜੇ ਏਰੀਕ ਦਾ ਨੌਜਵਾਨ ਆ ਅਮਰੀਕਾ ਬੈਠਾ ਜਵਾਬ ਵੀ ਅਮਰੀਕਾ ਬੈਠਿਆ ਉਹ ਬਰੇਥਾ ਪਾਣੀ ਪੀਂਦਾ ਉਹ ਉੱਥੋਂ ਬੈਠਾ ਫਿਕਰ ਮੰਦਾ ਫੋਨ ਕਰਦਾ ਕਿ ਭਾਈ ਲੋਕਾਂ ਉਠਾਓ ਯਾਰ ਬਚਾਓ ਆਹ ਤੋਦ ਸਿੰਘ ਮਾਨ ਬਾਉ ਸਿੰਘ ਮਾਨ ਮਰਾਨਾ ਦਾ ਮੁੰਡਾ ਹਲਮਾ ਡਾਇਰੈਕਟਰ ਹੈ ਚੰਡੀਗੜ੍ਹ ਬੈਠਾ ਉਹਨੂੰ ਕੀ ਲੋੜ ਡਾਕਟਰ ਅਮਨ ਸਿੰਘ ਬੈਂਡ ਡਾਕਟਰ ਦਾ ਪੇਸ਼ੇ ਤੋਂ ਲੁਧਿਆਣੇੋਂ ਉਹ ਸਾਡੀ ਟੀਮ ਦਾ ਹਿੱਸਾ ਹੈ ਉਹ ਮੈਂਬਰ ਹੈ ਜਸਕੀਰ ਸਿੰਘ ਜੂਨੀਅਰ ਆ ਪੇਸ਼ੇ ਤੋਂ ਉਹ ਵੀ ਨਾਲ ਤੁਰਿਆ ਹੋਇਆ ਇਹਦਾ ਬਈ ਤਖੜੇ ਲੋਕ ਆ। ਫਰਮਾਇਦਾਰ ਲੋਕ ਆ। ਠੀਕ ਗੱਲ ਆ। ਇਹਦਾ ਬਈ ਬੋਤਲ ਮਗਾ ਕੇ ਪੀ ਲੈਣਗੇ ਬਾਹਰੋਂ। 50 ਹਜ਼ਾਰ ਦੀ 20 ਹਜ਼ਾਰ ਦੀ ਬੋਤਲ ਆਉਂਦੀ ਐ ਲੀਟਰ ਦੀ। ਪਾਣੀ ਦੀ ਨਿਊਜ਼ੀਲੈਂਡ ਆਸਟ੍ਰੇਲੀਆ ਤੋਂ ਇਹਦਾ ਮਗਾ ਲੈਣਗੇ। ਇੱਥੇ ਮਰਨਾ ਕਿਹਨੇ ਆ? ਗਰੀਬਾਂ ਨੇ, ਮਜ਼ਦੂਰਾਂ ਨੇ, ਆਮ ਆਤਮ ਲੋਕਾਂ ਨੇ, ਅਸੀਂ ਲੋਕਾਂ ਨੇ। ਜਿਹੜੇ ਇਹੀ ਪਾਣੀ ਪੀਂਦੇ ਨੇ। ਸੋ ਜੀ ਆ ਜਿਨਾ ਉੱਠੇ ਨਾ ਇਹ ਲਹਿਰਾਂ ਵਾਰ-ਵਾਰ ਨਹੀਂ ਉੱਠਦੀਆਂ। ਯਾਦ ਰੱਖਿਓ। ਸਾਡੇ ਵਰਗੇ ਦਾ ਨਿਸ਼ਾਨੇ ਤੇ ਆ। ਆ ਚਾਰ ਦਿਨ ਹੋ ਗਏ ਖਬਰ ਚੱਲਦੀ ਨੂੰ ਕੀ ਖਬਰ ਚੱਲਦੀ ਆ ਕਿ ਲੱਖਾ ਹਸਦਾਨਾ ਮੁੰਡਾਪੁਰ ዳਕੇ ਦੇ ਵਿੱਚ ਆਇਆ ਕਿਸੇ ਸੜਕ ਦੇ ਠੇਕੇਦਾਰ ਨੂੰ ਅੱਗ ਲਾ ਕੇ ਬਚਾਉਣ ਦੀ ਧਮਕੀ ਦੇ ਕੇ ਗਿਆ ਜੀ ਖਬਰ ਸੁਣੀ ਆ ਸੁਣੀ ਆ ਕਹਿੰਦੇ ਸੋਸ਼ਲ ਮੀਡੀਆ ਤੇ ਚੈਨਲਾਂ ਨੇ ਖਬਰ ਚੱਲ ਰਹੀ ਆ ਕਿ ਲੱਖਾ ਹਸਦਾਨਾ ਠੇਕੇਦਾਰ ਨੂੰ ਅੱਗ ਲਾ ਕੇ ਮਚਾਉਣ ਆ ਗਿਆ ਜੀ ਇੱਥੇ ਮੁੰਡਾਪੁਰ ਪਰਚਾ ਦਿੱਤਾ ਦੋ ਬੰਦੇ ਬਾਈ ਨੇਮ ਦੇਤਾ ਬਾਕੀ ਆ ਬਖਸ਼ਾਤੇ ਪਾਤੇ ਕੱਲ ਨੂੰ ਚੱਕ ਕੇ ਪਤਾ ਲੱਗਾ ਵੀ ਇਹ ਬੰਦੇ ਲੋਕ ਅੰਦੋਲਨ ਖੜਾ ਕਰ ਰਿਹਾ ਲਹਿਰ ਬਣਦੀ ਜਾਂਦੀ ਹੈ ਜਿਹੜੇ ਕਿਹੜੇ ਬੰਦੇ ਪਿੱਟ ਕਰਨੇ ਕਰਦੇ ਪਹਿਲਾਂ ਚੱਕ ਕੇ ਸਿੱਟੜੇ ਨੀ ਦਬਰੂ ਗੜ ਐਨਐਸਏ ਲਾ ਕੇ ਮੁੰਡੇ ਸਾਡੇ ਕਿਹੜਾ ਬੰਦਾ ਇਹ ਜਗਾਉਣ ਦੀ ਕੋਸ਼ਿਸ਼ ਕਰੂਗਾ ਉਹ ਦੱਬਿਆ ਜਾਊ ਕੁਚੜਿਆ ਜਾਊਗਾ ਟਕੜੇ ਹੋ ਜਾ ਲੋਕੋ ਅੱਜ ਚਾਲੇ ਦੀ ਘਟਨਾ ਹਰਿਆਣੇ ਦੀ ਟਰਾਂਸਫਰ ਮਰ ਗਿਆ ਕਿਸਾਨਾਂ ਦਾ 15 ਟਰਾਂਸਫਰ ਨਾ ਮਿਲਿਆ ਉਹਨੇ ਗੱਡ ਘੇਰ ਲਿਆ ਜਾ ਕੇ ਗੱਡ ਘੇਰਨ ਤੋਂ ਬਾਅਦ ਟਰਾਂਸਫਰ ਮਿਲ ਗਿਆ ਮਿਲ ਗਏ ਸਾਰੇ ਕਿਸਾਨਾਂ ਨਾਲ ਜਿਹੜੇ ਸਾਡੇ ਸੀਗੇ ਚਾਰਾਂ ਦਰਾਂ ਬਾਦੋਂ ਦੇ ਪਰਚਾ ਰੇ ਦਾ ਕਿਹੜਾ ਕਿਹੜੀ ਧਾਰਾ ਲਾ ਕੇ ਜਿੱਦੂ ਉਮਰ ਕੈਦ ਦੀ ਸਜ਼ਾ ਹੈ ਹੁਣ ਗ੍ਰੈਡ ਘੇਰ ਤੇ ਵੀ ਸਜ਼ਾਵਾਂ ਕਿਹੜੀਆਂ ਮਿਲਦੀਆਂ ਉਮਰ ਕੈਦ ਦੀਆਂ ਆ ਨਵੇਂ ਜਿਹੜੇ ਕਾਨੂੰਨ ਲੈ ਕੇ ਆਏ ਆ ਇਹ ਇਹ ਕਹਿੰਦੇ ਆ ਅਸੀਂ ਵਸਤੀਵਾਦੀ ਕਾਨੂੰਨ ਖਤਮ ਕਰਦੇ ਅਸੀਂ ਕਾਲੇ ਕਾਨੂੰਨ ਖਤਮ ਕਰਦੇ ਅਸੀਂ ਅੰਗਰੇਜ਼ਾਂ ਦੇ ਬਣਾਏ ਕਾਨੂੰਨ ਖਤਮ ਕਰਦੇ ਅਸੀਂ ਲੋਕਾਂ ਨੂੰ ਇਨਸਾਫ਼ ਦੇਵਾਂਗੇ ਤਾਂ ਕਾੜੀ ਹੋਊਗਾ ਉਹਦੀ ਆਰਚ ਕਾਨੂੰਨ ਕਿਹੜੇ ਲੈ ਆਏ ਜਿਹੜੇ ਸ਼ਰਸੀ ਲੋਕ ਆ ਜਦ ਇਹ ਬੰਦੀਆਂ ਕਿਸਾਨਾਂ ਦੀਆਂ ਮਜ਼ਦੂਰਾਂ ਦੀਆਂ ਵੀ ਲੜਨ ਵਾਲੇ ਲੋਕ ਹੈ ਉਹਨਾਂ ਨੂੰ ਕਿਵੇਂ ਕਾਬੂ ਕਰਨਾ ਹੈ ਕਿ ਉਹਨਾਂ ਨਾਲ ਹੀ ਕਾਬੂ ਕਰਨਾ ਸੁ ਭਰਾਵੋ ਲੋਕ ਲਹਿਰਾਂ ਵਾਰ-ਵਾਰ ਨਹੀਂ ਬਣਦੀਆਂ ਬੰਨ ਅਸੀਂ ਨਹੀਂ ਬੰਨ ਤੁਸੀਂ ਲੋਕਾਂ ਨੇ ਮਾਰਨਾ ਸੋਡੀ ਲਹਿਰ ਨੇ ਮਾਰਨਾ ਸੋਡੇ ਇੱਕ ਇੱਕ ਸੋਡੀ ਗਿਣਤੀ ਨੇ ਮਾਰਨਾ ਤੁਸੀਂ ਹਜ਼ਾਰਾਂ ਦੀ ਗਿਣਤੀ 'ਚ ਪਹੁੰਚ ਗਿਆ 24 ਨੂੰ ਤਾਂ ਬੰਨ ਮਾਰਨ ਤੋਂ ਪਹਿਲਾਂ ਪਹਿਲਾਂ ਸਰਕਾਰ ਇਹ ਕਾਲੀਆਂ ਜਿਹੜੀਆਂ ਜ਼ਹਿਰਾਂ ਇਹਦਾ ਅਸੀਂ ਨਾਂ ਰੱਖਿਆ ਕਾਲੇ ਪਾਣੀ ਦਾ ਮੋਰਚਾ ਤੇ ਕੋਹ ਕਾਲਾ ਪਾਣੀ ਉਹ டாਕੂ ਕਾਲੇ ਪਾਣੀ ਦੇ ਜ਼ਿਲ੍ਹਾ ਜਿੱਥੇ ਸਾਨੂੰ ਸਜਾਵਾਂ ਦੇ ਕੇ ਭੇਜਿਆ ਇਹਦਾ ਸਾਡੇ ਜੌਧਿਆਂ ਨੂੰ ਤੇ ਇਹ ਕਾ ਕਾਲਾ ਪਾਣੀ ਪੀ ਜਾ ਕੇ ਸਾਨੂੰ ਮਾਰਿਆ ਜਾ। ਤੁਸੀਂ ਲੋਕ ਉੱਠ ਕੇ ਆਓ 24 ਤਰੀਕ ਨੂੰ 24 ਅਗਸਤ ਨੂੰ ਬੇਰਕਾ ਪਲਾਂਟ ਤੋਂ ਆਪਣਾ ਸ਼ੁਰੂ ਕਰਕੇ ਮਾਰਚ ਸ਼ੀਰ ਕਰਤਾਰ ਸਿੰਘ ਸਾਹਿਬ ਦੇ ਬਹੁਤ ਤੱਕਾ ਜਾਣਾ ਤੇ ਵੱਧ ਤੋਂ ਵੱਧ ਵੱਡੀ ਗਿਣਤੀ ਜੀ ਮੇਰਾ ਵੀ ਤੁਹਾਨੂੰ ਬੇਨਤੀ ਆ ਕਿ ਤੁਸੀਂ ਬੱਸਾਂ ਤੇ ਆਓਗੇ ਗੱਡੀਆਂ ਤੇ ਆਓਗੇ ਕਿ ਕਿਹੜੇ ਸਾਧਨ ਤੇ ਆਵਾਂਗੇ ਝੰਡਾ ਤੁਹਾਨੂੰ ਦੇ ਕੇ ਜਾਵਾਂਗੇ ਨਹੀਂ ਪਾਣੀ ਆ ਝੰਡਾ ਅਸੀਂ ਬਣਾਇਆ ਇਹ ਝੰਡੇ ਦੀ ਸਮਝ ਵੀ ਲਓ ਮਾੜੀ ਜੀ ਕਹਾਣੀ ਕੀ ਆ ਇਹ ਝੰਡੇ ਚ ਪੰਜ ਦਰਿਆ ਨੇ ਦਿਖਦੇ ਆ ਪੰਜ ਦਰਿਆ ਕਿਹੜੇ ਆ ਸਮਝਾ ਦਿੰਨਾ ਮੈਂ ਹਰ ਨਾਲ ਸਮਝਿਓ ਆ ਜੇਲਮ ਆ ਤੇ ਆ ਝਨਾਵਾ ਆ ਜੇਲਮ ਆ ਗਿਆ ਝਨਾਵਾ ਆ ਗਿਆ ਇੱਥੇ ਪਾਕਿਸਤਾਨ ਟੱਖਾ ਹੋ ਗਿਆ ਮਿਲ ਗਿਆ ਆ ਬਚਾਵੇਂ ਰਾਵੀ ਆ ਗਿਆ ਆ ਵਿਆਸ ਆ ਗਿਆ ਇਧਰ ਸਤਲੁਜ ਆ ਗਿਆ ਇੱਥੇ ਹਰੀਕੇ ਪਸਨਾ ਆਖੇ ਦੋਨੇ ਦਰਿਆ ਕੱਟ ਕੇ ਪੰਜੇ ਦਰਿਆਵਾਂ ਦਾ ਕੱਟਾ ਪੰਜ ਪਾਣੀਆ ਦੀ ਧਰਤੀ ਅੱਜ ਅਸੀਂ ਉਹ ਪਾਣੀ ਠੀਕੇ ਨਾਲ ਛੋਟੇ ਹੀ ਦਾ ਸੋਵੇਂ ਸਾਨੂੰ ਅਸੀਂ ਕੋਈ ਕੀ ਸਾਧਨ ਲੈ ਕੇ ਆਓਗੇ ਬਸ ਲੈ ਆਓਗੇ ਤਰਾ ਕੇ ਜਾਂ ਕੋਈ ਗੱਡੀਆਂ ਸਾਧਨਾ ਕੋਈ ਨਕੀ ਲੈ ਕੇ ਆਓਗੇ ਜਾਂ ਜੋ ਹੋ ਸਾਧਨ ਲੈ ਜੀ ਆਪਣਾ ਨਾਮ ਲਿਖਾ ਦਿਓ ਆਪਣਾ ਨੰਬਰ ਲਿਖਾ ਦਿਓ ਤਾਂ ਕਿ ਸੰਪਰਕ ਇਸਦੇ ਨਾਲ ਕਰ ਸਕੀ ਇੱਕ ਵਾਰੀ ਬੇਨਤੀ ਮੈਂ ਫੇਰ ਕਰਦਾ ਵੀ ਇੱਕ ਵਾਰੀ ਤੁਸੀਂ ਕੋਸ਼ਿਸ਼ ਕਰੋ ਬਲੀਪੁਰ ਪਿੰਡ ਹਰ ਬੰਦਾ ਆਪਣਾ ਨਿੱਜੀ ਕੋ ਮੋਟਰਸਾਈਕਲ ਆ ਕੋ ਗੱਡੀ ਆ ਲੈ ਕੇ ਕੋ ਬਸ ਤੇ ਜਾ ਕੇ ਚ ਜ ਦੇਖ ਕੇ ਤੁਹਾਨੂੰ ਫੇਰ ਸਮਝ ਪੂ ਵੀ ਆ ਰਾ ਜਰਾ ਕੀ ਦੇ ਆ ਆ ਗੰਦ ਅਸੀਂ ਪੀ ਰਹੇ ਫੇਰ ਤੁਹਾਨੂੰ ਸਮਝ ਬਹੁਤ ਸ਼ਾਇਦ ਅਸੀਂ ਅੱਜ ਮੰਗਾਇਆ ਵੀ ਆ ਪਾਣੀ ਲੇਟ ਹੋ ਗਏ ਮੁੰਡੇ ਆਉਂਦੇ ਆਉਂਦੇ ਲੁਧਿਆਣੋਂ ਉਹ ਬੋਤਲਾਂ ਚ ਭਰ ਕੇ ਮਗਾ ਤੁਹਾਨੂੰ ਦਿਖਾਵਾਂਗੇ ਵੀ ਉਹ ਵਾਲੇ ਦਿਨਾਂ ਚ ਵੀ ਉਹ ਪਾਣੀ ਤੁਸੀਂ ਪੀ ਰਹੇ ਇਹ ਕਿਹੜੇ ਪਾਸੇ ਰਹਿ ਗਿਆ ਜੀ ਬਲੀਪੁਰ ਗਲੀਪੁਰ ਦੀ ਜੇ ਹੰਬੜਾ ਨੂੰ ਜਾਓਗੇ ਨਾ ਬੁਲਾਪੁਰ ਤੋਂ ਹੰਬੜਾ ਨੂੰ ਹੋ ਜਾ ਬਲੀਪੁਰ ਭਰ ਲਿਓ ਤੁਸੀਂ ਆਪਣੇ ਤੇ ਜਿਹੜਾ ਹੁੰਦਾ ਮੈਂ ਰਹਿੰਦਾ ਨਾ ਇਸ ਮੈਂ ਭਜਾ ਉਹਦੇ ਪਰ ਤੁਹਾਨੂੰ ਪਤਾ ਲੱਗੂ ਗਲੀਪੁਰ ਗੌਂਸਪੁਰਾ ਜਮਾਲਪੁਰਾ ਕਿਹ ਥਾਂ ਤੋਂ ਪਾਣੀ ਹੈ ਗਲੀਪੁਰ ਬਹੁਤ ਵੱਡੇ ਪੱਧਰ ਤੇ ਪਾਇਆ ਤੁਹਾਨੂੰ ਪਤਾ ਲੱਗੂਗਾ ਉੱਥੇ ਖੜਿਆ ਨਹੀਂ ਜਾਂਦਾ ਜੇ ਅਸੀਂ ਆਹ ਪਾਣੀ ਲਗਾਤਾਰ ਚੱਲ ਸਰਦੂ ਜਰੂਰ ਦੇਖ ਕੇ ਆਓ ਫਿਰ ਤੁਸੀਂ ਉੱਠੋਗੇ ਫਿਰ ਤੁਰੋਗੇ ਕਹੀ ਹੋਈ ਗੱਲ ਦਾ ਤੇ ਅੱਖੀਂ ਦੇਖੀ ਗੱਲ ਦਾ ਬੜਾ ਫਰਕ ਹੁੰਦਾ ਆ ਦੇਖੀਂ ਦੇਖ ਕੇ